ਮੇਰਾ ਨਾਮ ਸਰਬਜੀਤ ਸਿੰਘ ਸੋਨੋ ਜੰਡਿਆਲਾ ਜੀ ਅੱਜ ਵਿਸਾਖੀ ਦੇ ਪਵਿੱਤਰ ਦਿਹਾੜੇ ਤੇ ਜਿੱਥੇ ਦਸਵੇਂ ਪਾਤਸ਼ਾਹ ਨੇ ਏਡੀ ਵੱਡੀ ਬਖਸ਼ਿਸ਼ ਕੀਤੀ ਜਾਂ ਤਨਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਹੁਤ ਪਵਿੱਤਰ ਅੱਜ ਦਿਹਾੜਾ ਵਾ ਸਾਡੇ ਲਈ ਔਰ ਇਹ ਨਾਨਕ ਦੁਖੀਆ ਸਭ ਸੰਸਾਰ ਸੰਸਥਾ ਵੱਲੋਂ ਬਹੁਤ ਵੱਡਾ ਸ਼ਲਾਘਾਯੋਗ ਪਿੰਡ ਹੋਠੀਆਂ ਵਿੱਚ ਜਿਹੜਾ ਉਪਰਾਲਾ ਕੀਤਾ ਗਿਆ ਲੋਕ ਸਭਾ ਅੰਮ੍ਰਿਤਸਰ ਹਲਕਾ ਰਾਜਾ ਸੰਸੀ ਔਰ ਇਹ ਬਾਬਾ ਜੀ ਨੇ ਜਿਹੜਾ ਉਪਰਾਲਾ ਕੀਤਾ ਵਾ ਬੱਚੀਆਂ ਦਾ ਵਿਆਹ ਕਰਵਾ ਕੇ ਅੱਜ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਔਰ ਪੂਰੇ ਹੀ ਜਗਤ ਦੇ ਵਿੱਚ ਇੱਕ ਸੰਦੇਸ਼ ਦਿੱਤਾ ਵਾ ਵੀ ਵਿਸਾਖੀ ਦੇ ਪਵਿੱਤਰ ਤਿਹਾੜ ਤੇ ਜਿਹੜਾ ਵਾ ਸਾਨੂੰ ਇਹੋ ਜੇ ਕੰਮ ਕਰਨੇ ਚਾਹੀਦੇ ਆ ਜਿਹੜੇ ਰਸਤੇ ਤੇ ਸਾਨੂੰ ਗੁਰੂ ਸਾਹਿਬ ਨੇ ਜੋੜਿਆ ਤੋਰਿਆ ਸੀਗਾ ਤੇ ਅੱਜ ਇਹਨਾਂ ਨੇ ਜਿਹੜੇ ਸਿਰ ਜੋੜ ਕੇ ਪਰਿਵਾਰਾਂ ਨੂੰ ਜਿਹੜਾ ਆਸ਼ੀਰਵਾਦ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਦਿੱਤਾ ਇਸ ਤੋਂ ਵੱਡੀ ਖੁਸ਼ੀ ਵਾਲੀ ਗੱਲ ਕੀ ਹੋ ਸਕਦੀ ਆ ਤੇ ਇਸੇ ਦਿਨ ਹੀ ਦਸਵੇਂ ਪਾਤਸ਼ਾਹ ਨੇ ਸਾਨੂੰ ਇਹ ਤਾਜ ਦਿੱਤਾ ਸੀਗਾ ਸਿੰਘ ਤੇ ਕੌਰ ਨਾਮ ਦਿੱਤਾ ਸੀਗਾ ਤੇ ਕੇਸਗੜ੍ਹ ਸਾਹਿਬ ਅੱਜ ਜਿਹੜਾ ਇਹ ਪਵਿੱਤਰ ਤਿਹਾੜ ਜਿਹੜਾ ਬੜੇ ਖੁਸ਼ੀ ਨਾਲ ਮਨਾਇਆ ਜਾ ਰਿਹਾ ਤੇ ਗੁਰੂ ਸਾਹਿਬ ਸਰਬੱਤ ਦਾ ਭਲਾ ਦੀ ਅਰਦਾਸ ਕਰਦੇ ਆ ਸਾਰਿਆਂ ਨੂੰ ਖੁਸ਼ੀਆਂ ਬਖਸ਼ਿਸ਼ ਕਰਨ ਮਹਾਰਾਜ ਨਵੇਂ ਵਿਆਹ ਜੋੜੇ ਨੂੰ ਕੀ ਕਿੜ ਜਾਉਂਗੇ ਨਵੇਂ ਵਿਆਹ ਜੋੜੇ ਨੂੰ ਸੱਚੇ ਪਾਸ਼ਾ ਚੜ੍ਹਦੀ ਕਲਾ ਚ ਰੱਖੇ ਤੇ ਉਹ ਜਿਹੜੀ ਨਵੀਂ ਜ਼ਿੰਦਗੀ ਆ ਉਹ ਖੁਸ਼ੀਆਂ ਭਰੀ ਜੀਨ ਤੇ ਇਹੀ ਸੱਚੇ ਪਾਸ਼ਾ ਘੜੀ ਅਰਦਾਸ ਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਆ ਤੇ ਜਿਹੜੇ ਇਹ ਬਾਬਾ ਜੀ ਨੇ ਜਿਹੜਾ ਇਹ ਕੰਮ ਕੀਤਾ ਨਗਰ ਨਿਵਾਸੀਆਂ ਨੇ ਕੀਤਾ ਤੇ ਪਰਮਾਤਮਾ ਇਹਨਾਂ ਕੋ ਇਹੋ ਜੀ ਸੇਵਾ ਸਦਾ ਹੀ ਲੈਂਦਾ ਰਵੇ ਇਹ ਪੰਜ ਜੋੜਿਆਂ ਦੇ ਵਿਆਹ ਹੋਏ ਜੀ ਇਹ ਪੰਜ ਜੋੜਿਆਂ ਦੇ ਵਿਆਹ ਹੋਏ ਜੀ ਹਾਂ ਲੋੜਵੰਦਾਂ ਨੂੰ ਸਮਾਨ ਵੀ ਦਿੱਤਾ ਜੀ ਹਾਂ ਲੋੜਵੰਦਾਂ ਨੂੰ ਸਮਾਨ ਵੀ ਦਿੱਤਾ ਗਿਆ ਔਰ ਬਹੁਤ ਹੀ ਜਿਹੜਾ ਇਹ ਸ਼ਲਾਘਾਜੋਗ ਕੰਮ ਆ ਇਹ ਹੁਣ ਅਗਲੀ ਵਾਰੀ ਹੋਰ ਵਧਾਵਾਂਗੇ ਤੇ ਜਿੰਨੇ ਜੋਗੇ ਅਸੀਂ ਹੈਗੇ ਆ ਸਾਡੇ ਐਮਪੀ ਸਾਹਿਬ ਸਾਡੇ ਚੇਅਰਮੈਨ ਸਾਹਿਬ ਅਸੀਂ ਰਲ ਕੇ ਇਹਨਾਂ ਦੇ ਨਾਲੇ ਸਹਿਯੋਗ ਕਰਿਆ ਕਰਾਂਗੇ ਕਿਉਂਕਿ ਅੱਜ ਔਜਲਾ ਸਾਹਿਬ ਨੇ ਵੀ ਆਉਣਾ ਸੀਗਾ ਤੇ ਉਹ ਰਜ਼ੀਵੇਂ ਕਰਕੇ ਜਿਹੜਾ ਨਹੀਂ ਆ ਸਕੇ ਮਾਤਾ ਜੀ ਆਏ ਆ ਸੰਜੀਪ ਭਾਜੀ ਅਸੀਂ ਆਏ ਆ ਤੇ ਅਸੀਂ ਉਹਨਾਂ ਦੀ ਹਾਜ਼ਰੀ ਲਵਾਤੀ ਆ ਤੇ ਅਗਲੀ ਵਾਰ ਬਾਬਾ ਜੀ ਦੇ ਸਹਿਯੋਗ ਦੇ ਨਾਲ ਜਿੰਨਾ ਕਰ ਸਕਦੇ ਅਸੀਂ ਇਸ ਤੋਂ ਵੱਧ ਕਰਾਂਗੇ ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜੋ ਅੱਜ ਪਵਿੱਤਰ ਦਿਹਾੜਾ ਜੋ ਖਾਲਸਾ ਦਾ ਸਰਜਨਾ ਦਿਵਸ ਹੈ ਔਰ ਵਿਸਾਖੀ ਦਾ ਸ਼ੁਭ ਦਿਹਾੜਾ ਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਅ ਅੱਜ ਆਰੰਭ ਹੋਇਆ ਅੱਜ ਇਸ ਦਿਵਸ ਦੇ ਉੱਤੇ ਸਾਡੇ ਨਾਨਕ ਦੁਖੀਆ ਸਾਹਿਬ ਸੰਸਾਰ ਸੰਸਥਾ ਵੱਲੋਂ ਔਰ ਸਾਰੇ ਨਿਹੰਗ ਸਿੰਘ ਸਾਥੀਆਂ ਵੱਲੋਂ ਇਹ ਬਾਬਾ ਜੀ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਬੱਚੀਆਂ ਦਾ ਲੋੜਵੰਦ ਬੱਚੀਆਂ ਦਾ ਜਿਹੜਾ ਸ਼ਾਦੀ ਦਾ ਉਪਰਾਲਾ ਅੱਜ 5 ਬੱਚੀਆਂ ਦੀ ਸ਼ਾਦੀ ਕੀਤੀ ਗਈ ਹੈ ਔਰ ਲੋੜਵੰਦ ਇਹਨਾਂ ਨੂੰ ਜਿਹੜਾ ਸਮਾਨ ਹੈ ਉਹ ਵੀ ਦਿੱਤਾ ਗਿਆ ਹੈ ਤੇ ਮੈਂ ਇਸ ਦਿਵਸ ਦੇ ਉੱਤੇ ਜਿਤੇ ਇਹਨਾਂ ਬੱਚੀਆਂ ਨੂੰ ਬਹੁਤ-ਬਹੁਤ ਵਧਾਈ ਦੇਣਾ ਉੱਥੇ ਇਹਨਾਂ ਅਗੇ ਬੇਨਤੀ ਵੀ ਕਰੂੰਗਾ ਕਿ ਆਪਣਾ ਜੀਵਨ ਜਿਹੜਾ ਰਹਿਤ ਮਰਿਆਦਾ ਚ ਰਹਿ ਕੇ ਗੁਰੂ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਕ ਆਪਣਾ ਜੀਵਨ ਚਲਾਉਣ ਔਰ ਆਪਣੀ ਜਿਹੜੀ ਗ੍ਰਸਤੀ ਹੈ ਉਹਨੂੰ ਸੁਖੀ ਬਣਾਉਣ ਔਰ ਪਰਿਵਾਰ ਤੇ ਸਮਾਜ ਦੇ ਕਲਿਆਣ ਵਾਸਤੇ ਕੰਮ ਕਰਨ ਧੰਨਵਾਦ ਜੀ ਮੇਰਾ ਨਾਮ ਕਤਰ ਸਿੰਘ ਜੀ ਪਿੰਡ ਅਤਲੀਵਾਲਤੋ ਜੀ ਤੁਹਾਡਾ ਜਿਹੜਾ ਪ੍ਰਾਲਾ ਕੀਤਾਗੇ ਉਹ ਕੀ ਕਰਨ ਜਾਓਗੇ ਇਹ ਜੀ ਬਾਬਾ ਜੀ ਦੇ ਸਹਿਯੋਗ ਨਾਲ ਬਹੁਤ ਵਧੀਆ ਪ੍ਰਾਲਾ ਜੀ ਮਾਲਕ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਬੇਟਿਆਂ ਨੂੰ ਤੇ ਵੀਰਾਂ ਨੂੰ ਇਚਦੀ ਕਲਾ ਬਖਸ਼ੇ ਆਉਣ ਵਾਲਾ ਸਮਾਂ ਜਿਹੜਾ ਵਧੀਆ ਬਤੀਤ ਹੋਵੇ ਕਿੰਨੇ ਨਾਲ ਕਰੀਏ ਇਹ ਪੰਜ ਕਿਤੇ ਜੀ ਇੱਕ ਪਹਿਲਾ ਵੀ ਨਹੀਂ ਜੀ ਪਹਿਲੀ ਅਰ ਸਟਾਰਟ ਕੀਤਾ ਜੀ ਲੈ ਦਾ ਗਾਂ ਸੋਹਣਾ ਪ੍ਰੋਡਕਟ ਦੀਆਂ ਅੰਗਰੇਜ਼ ਬਹੁਤ ਵਧੀਆ ਜੀ ਕਿਤੇ ਜਾਣਗੇ ਜੀ ਇਹਨਾਂ ਦੇ ਭਾਈ ਹੁੰਦੇ ਸੰਯੋਗ ਨਾਲ ਇਹਨਾਂ ਦੇ ਸੰਯੋਗ ਨਾਲ ਸਾਰੇ ਜਿਹੜਾ ਸਮਾਨ ਦੇ ਪਾਰ ਆਇਆ ਇਹਨਾਂ ਨੂੰ ਸਮਾਨ ਸਾਰਾ ਜੋ ਜੋ ਲੋਡ ਦਾ ਸਮਾਨ ਹੈ ਜੀ ਘਰ ਚ ਵਰਤਣ ਵਾਲਾ ਸਾਰਾ ਇੱਥੇ ਹੈਗਾ ਜੀ ਹਾਂ ਜੀ ਨੌਜਵਾਨਾਂ ਵੀਰਾਂ ਨੂੰ ਕੀ ਅਪੀਲ ਲਾਉਣੀ ਚਾਹੁੰਦੇ ਹੋ ਨੌਜਵਾਨ ਵੀਰ ਆਪਣਾ ਮਿਹਨਤ ਕਰਨ ਤੇ ਵਧੀਆ ਵਧੀਆ ਆਪਣਾ ਬਤੀਤ ਕਰਨ ਦਾ ਟਾਈਮ ਤੇ ਨਸ਼ਿਆਂ ਤੋਂ ਰਹਿਤ ਰਹਿਣ